ਆਹ ਮੈਚ ਤੇ ਨੌਜਵਾਨਾਂ ਮੁੱਕਣ ਦਾ ਨਾਂ ਹੀ ਨਹੀਂ ਲੈਂਦਾ। ਐਨ ਮੇਰੇ ਮਿੱਤਰੋ, ਚੋਟੀ ਦਾ ਮੈਚ ਹੈ। ਕਬੱਡੀ ਕਿਹੜਾ ਖਿਡਾਰੀ ਪਾਉਣ ਦੇ ਲਈ ਆਵੇਗਾ? ਮੈਚ ਪੂਰਾ ਫਸਿਆ ਹੋਇਆ, ਫਾਈਨਲ ਮੈਚ ਖੇਡਿਆ ਜਾ ਰਿਹਾ। ਤੋਹਫੇ, ਚਿੱਠੀਆਂ, ਮੁੰਦੀਆਂ ਸਭ ਗਾਨੀਆਂ ਮੋੜਤੀਆਂ, ਉਹ ਕਰਤੀ ਚੈਟ ਡਿਲੀਟ, ਸਭ ਨਿਸ਼ਾਨੀਆਂ ਮੋੜਤੀਆਂ, ਕੁਝ ਨਹੀਂ ਰੱਖਿਆ ਕੋਲ, ਸਾਰੀ ਦੀ ਸਾਰੀ ਤੋੜ ਲਈ। ਅਸੀਂ ਇੱਕ ਦੂਜੇ ਦਾ ਭਲਾ ਸੋਚ ਕੇ ਓਏ ਯਾਰੀ ਤੋੜ ਲਈ, ਅਸੀਂ ਇੱਕ ਦੂਜੇ ਦਾ ਭਲਾ ਸੋਚ ਕੇ ਓ ਯਾਰੀ ਤੋੜ ਲਈ। ਪਰ ਰੈਫਰੀ ਦੋ ਨੇ, ਰੈਫਰੀ ਦੋ ਨੇ, ਰੈਫਰੀ ਨਾਲ ਬਹਿਸ ਨਾ ਕਰਿਓ। ਰੈਫਰੀ ਦੋ ਨੇ, ਜੋ ਫੈਸਲਾ ਕਰਨਗੇ ਮੰਨਣਾ ਪਵੇਗਾ। ਬੇਨਤੀ ਹੈ, ਰੈਫਰੀ ਨਾਲ ਕੋਈ ਵੀ ਵੀਰ ਕਿੰਤੂ ਪਰੰਤੂ ਨਾ ਕਰੇ। ਦੋ ਰੈਫਰੀ ਲੱਗੇ ਹੋਏ ਨੇ।
ਉਹ ਨੰਬਰ ਕਲੀਅਰ ਕੀਤਾ ਜਾਣਾ। ਜੋ ਰੈਫਰੀਆਂ ਦਾ ਡਿਸੀਜਨ ਹੋਵੇਗਾ, ਉਸ ਡਿਸੀਜਨ ਦੇ ਮੁਤਾਬਕ ਜਿਹੜਾ ਨੰਬਰ ਦਿੱਤਾ ਜਾਵੇਗਾ।
ਭਾਵੇਂ ਡੱਗੋ ਰਮਾਣਾ ਭਾਵੇਂ ਦਵਾਨੇ ਹੈ, ਪਰ ਰੈਫਰੀਆਂ ਨੇ ਜੋ ਦੇਖ ਕੇ ਡਿਸੀਜਨ ਦਿੱਤਾ ਤੁਹਾਨੂੰ ਮੰਨਣਾ ਪੈਣਾ। ਹੋ ਗਿਆ ਕਲੀਅਰ ਰਾਜੇ? ਰਾਜੇ।
ਇੱਕ ਬੇਨਤੀ ਹੈ ਬਾਈ, ਉਹ ਜਿਹੜਾ ਨੰਬਰ ਹੈ ਉਹ ਕਲੀਅਰ ਹੋ ਗਿਆ। ਮੈਂ ਟੀਮਾਂ ਨੂੰ ਦੱਸ ਦੇਵਾਂ, ਕਈ ਵਾਰੀ ਇਹ ਹੁੰਦਾ ਹੈ, ਇੱਕ ਵਾਰੀ ਮਨ 'ਚ ਭੁਲੇਖਾ ਨਾ ਰਹੇ ਵੀ ਉਹ ਜਾਣ ਕੇ ਨੰਬਰ ਦਿੱਤਾ। ਉਹ ਮੈਂ ਕਲੀਅਰ ਕਰ ਦੇਵਾਂ, ਜਿਹੜਾ ਉਹ ਨੰਬਰ ਰੇਡਰ ਨੂੰ ਗਿਆ, ਉਹ ਰੇਡਰ ਨੂੰ ਜਾਣ ਦਾ ਕਾਰਨ ਕੀ ਹੈ? ਉਹ ਇੱਥੇ ਪਲੇਅਰ ਸੀ ਜਿੱਥੇ ਆ ਬਾਈ ਖੜਾ। ਇੱਥੋਂ ਜੇ ਤਾਂ ਉਹ ਚੱਕ ਕੇ ਲੈ ਕੇ ਜਾਂਦਾ ਤਾਂ ਉਹ ਨੰਬਰ ਜਿਹੜਾ ਰੂਲਾਂ ਦੇ ਮੁਤਾਬਕ ਜਾਫੀਆਂ ਦਾ ਬਣਦਾ ਸੀ, ਪਰ ਇੱਥੋਂ ਜਿਹੜਾ ਉਹ ਸਟਰਗਲ ਉਹਨੇ ਆਪਣੇ ਤੋਂ ਪਾਸੇ ਕਰਨ ਦੀ ਕੋਸ਼ਿਸ਼ ਕੀਤੀ ਆ ਸੀਪੇ ਡੱਗੋ ਰਮਾਣੇ ਵਾਲੇ ਨੇ, ਉਹਨੂੰ ਲੈਣ ਦਾ ਕੋਈ ਪਤਾ ਨਹੀਂ ਸੀ, ਉਹਨੇ ਉੱਪਰੋਂ ਲਾਉਣ ਦੀ ਕੋਸ਼ਿਸ਼ ਕੀਤੀ ਤਾਂ ਜਿਹੜਾ ਜਾਫੀ ਸਟਰਗਲ ਚ ਜਾਣ ਕਾਰਨ ਉਹ ਜਾਫੀ ਦਾ ਸਿਰ ਲੱਗਿਆ, ਸਿਰ ਲੱਗਣ ਕਾਰਨ ਉਹ ਜਿਹੜਾ ਰੇਡਰ ਦਾ ਨੰਬਰ ਬਣਿਆ, ਇਸੇ ਕਰਕੇ ਨੰਬਰ ਦਿੱਤਾ ਗਿਆ। ਉਹ ਕਲੀਅਰ ਅਸੀਂ ਤਾਂ ਕੀਤਾ ਵੀ ਕੱਲ ਨੂੰ ਕੋਈ ਇਹ ਨਾ ਕਵੇ ਵੀ ਡੱਗੋ ਰਮਾਣੇ ਨੂੰ ਇਹਨਾਂ ਨੇ ਨਜਾਇਜ਼ ਨੰਬਰ ਦਿੱਤਾ।
ਬੋਲੇ ਸੋ ਨਿਹਾਲ।
ਸਾਰੇ ਰੈਫਰੀਆਂ ਨੇ ਸਾਰੀ ਕਮੇਟੀ ਨੂੰ ਉਹ ਨੰਬਰ ਚੈੱਕ ਕਰਾ ਕੇ ਪਲੇਅਰਾਂ ਨੂੰ ਵੀ ਅਸੀਂ ਇਹ ਵਿਸ਼ਵਾਸ ਦਿਵਾਉਣੇ ਆ ਵੀ ਉਸ ਰੱਬ ਨੂੰ ਜਿਹੜੀ ਜਾਨ ਦੇਣੀ ਆ। ਕੱਲ ਨੂੰ ਕੋਈ ਇਹ ਨਾ ਕਵੇ ਵੀ।